ਮੇਰਾ ਨਾਮ सुरेश ਕੁਮਾਰ ਪਿੰਡ ਮਰਾੜਾ ਦਾ ਵਾਸੀ ਹਾਂ ਮੈਂ ਤੇ ਮੇਰੀ ਪਤਨੀ ਆਪਣੀ ਬੇਟੀ ਨੂੰ ਲੈ ਕੇ ਬੀਹਣਾ ਦਾ ਦਵਾਈ ਲੈਣ ਲਈ ਜਾ ਰਹੀ ਸੀ ਬ੍ਰਹਮਪੁਰ ਤੋਂ ਨਿਕਲਦੇ ਹਾਂ ਹੂੰ ਇੱਕ ਮੋਟਰਸਾਈਕਲ ਜਾ ਰਹੀ ਸੀ ਪਿੱਛੋਂ ਕਿ ਪ੍ਰਾਈਵੇਟ ਕੰਪਨੀ ਦੀ ਬੱਸ ਆਈ ਜਿਹੜੀ ਕਿ ਸਾਡੇ ਮੋਟਰਸਾਈਕਲ ਨਾਲ ਟੱਕਰ ਮਾਰ ਦਿੱਤੀ ਅਸੀਂ ਤਿੰਨ ਮੋਟਰਸਾਈਕਲ ਦੇ ਠਾਂਡੇ ਜੀਆਂ ਸੱਟਾਂ ਲੱਗ ਗਈਆਂ ਆ ਤੇ ਮੇਰੀ ਪਤਨੀ ਨੂੰ ਲੋਕ ਲੋਕਾਂ ਨੇ ਚੋੱਕ ਕੇ ਸਾਈਡ ਤੇ ਕੀਤਾ ਤੇ ਫਿਰ ਅਸੀਂ ਨਿੱਜੀ ਹਸਪਤਾਲ ਵਿੱਚ ਲੈ ਗਏ ਉੱਥੇ ਉਹ ਜਾ ਕੇ ਡਾਕਟਰਾਂ ਨੇ ਉਹਨਾਂ ਨੂੰ ਮਰਤੇ ਕੋਸ਼ਿਸ਼ ਕਰ ਦਿੱਤਾ ਕੀ ਮੰਨ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਪ੍ਰਸ਼ਾਸਨ ਤੋਂ ਇਹ ਮੰਨ ਕਰਦੇ ਹਾਂ ਕਿ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਅਨਿ ਮੇਰਾ ਨਾਮ ਹੈ ਪੀਏ ਠੀਕ ਹੈ ਪੰਬੇ ਪਿੰਡ ਮਲੜਾ ਵਾਸੀ ਮਿੰਨ ਮਲੜਾ ਤੇ ਮੇਰੇ ਬ੍ਰਦਰ ਦਾ ਰੇਸ਼ ਕੁਮਾਰ ਠੀਕ ਹੈ ਮੇਰੇ ਨਾਲ ਮੇਰੇ ਭਾਬੀ ਜੀ ਸੁਦੇਸ਼ ਕੁਮਾਰੀ ਬੱਚੀ ਬਿਮਾਰ ਸੀ ਉਹਨਾਂ ਨੂੰ ਲੈ ਕੇ ਜਨ ਲਗਰ ਦਵਾਈ ਲੈਣ ਮੈਡੀਸਿਨ ਲੈਣ ਵਾਸਤੇ ਜਾ ਰਹੇ ਸੀ ਠੀਕ ਹੈ ਜਿਵੇਂ ਭਰਾ ਪਰ ਲੰਗੇ ਆ ਬਰਾਬਰ ਨੰਨ ਕੇ ਠੀਕ ਹੈ ਪਿੱਛੋਂ ਤੇਜ਼ ਮਿੰਨੀ ਬੱਸ ਤੇਜ਼ ਰਫਤਾਰ ਨਾਲ ਆਈ ਆ ਉਹ ਇਹਨਾਂ ਨੂੰ ਬੁਹਤ ਨਾਲ ਹਿੱਟ ਕੀਤੀ ਆ ਟੇਕ ਕਰਕੇ ਉਹ ਪੂਰੀ ਤਰ੍ਹਾਂ ਉਹਦੀ ਚਪੇੜ ਤੇ ਆ ਗਏ ਨੇ ਚਪੇੜ ਤੇ ਆ ਕੇ ਡੇਗ ਗਏ ਨੇ ਪੂਰੀ ਤਰ੍ਹਾਂ ਨਿਕਲ ਬਹੁਤ ਉਹ ਬੀਜੀ ਤੇ ਗੰਭੀਰ ਸੱਟਾਂ ਲੱਗ ਗਈਆਂ ਗੰਭੀਰ ਸੱਟਾਂ ਗੰਭੀਰ ਸੱਟਾਂ ਲੱਗੀਆਂ ਪਹਿਲਾਂ ਉਹ ਉੱਥੇ ਟੱਕਿਆ ਲੋਕਾਂ ਦੀ ਮਰਨਾ ਚਾਹ ਕੇ ਉਸ ਤੋਂ ਬਾਅਦ ਉਹਨਾਂ ਨੂੰ ਪਠਾਨਕੋਟ ਲੈ ਗਏ ਨੇ ਪਠਾਨਕੋਟ ਨਿਜੀ ਹਸਪਤਾਲ ਨਿਜੀ ਹਸਪਤਾਲ ਲੈ ਗਏ ਆ ਉੱਥੇ ਜਾ ਕੇ ਉਹ ਮਤਲਬ ਸੱਟਾਂ ਦੀ ਦਾਗ ਨਾ ਸਹੰਦੇ ਮਤਲਬ ਉਹ ਮਤਲਬ ਉਹਨਾਂ ਦੀ ਮ੍ਰਿਤਿ ਹੋ ਗਈ ਆ ਤੇ ਬਸ ਇਹੀ ਆ ਠੀਕ ਹੈ ਕੋਈ ਦੇਖਣ ਸੁਣਨ ਵਾਲਾ ਹੈ ਨਹੀਂ ਬੜਾ ਪ੍ਰਾਈਵੇਟ ਜੌਬ ਕਰ ਦੇਣਾ ਹੈ ਪ੍ਰਾਈਵੇਟ ਜੌਬ ਤੇ ਵੀ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਨੇ ਇਸ ਟਾਈਮ ਠੀਕ ਹੈ ਇਨਸਾਫ ਅੰਜੀ ਅਸੀਂ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਹੀ ਇਨਸਾਫ ਕਰਦੇ ਹਾਂ ਕਿ ਇਹਨਾਂ ਨੂੰ ਤੁਹਾਡੇ ਪਰਿਵਾਰ ਨੂੰ ਵੱਤ ਵਤ ਇਨਸਾਫ ਦਿਵਾਇਆ ਜਾਏ ਠੀਕ ਹੈ ਜੋ ਬੰਦੀ ਕਾਰਵਾਈ ਆ ਕੀਤੀ ਜਾਏ ਸਖਤੋ ਸਖਤ ਜਿਹੇ ਦੋਸ਼ੀਆਂ ਨੂੰ ਜਲਦੀ ਫੜਿਆ ਜਾਏ